ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਪਿੰਡ ਕੋਟ ਭਾਈ ਤੋਂ ਲੇਹ ਲਦਾਖ ਦੀ ਗੁਰਦੁਆਰਾ ਪੱਥਰ ਸਾਹਿਬ, ਜਿੱਥੇ ਕਿ ਬਾਬੇ ਨਾਨਕ ਜੀ ਨੇ ਤਪ ਕੀਤਾ ਹੈਗਾ, ਉਸ ਜਗ੍ਹਾ ਤੇ ਇਹ ਸਾਈਕਲ ਅੱਗੇ ਨੂੰ ਚਾਲੇ ਪਾਈ ਜਾਂਦਾ ਹੈਗਾ। ਤੇ ਆਹ ਰਸਤੇ 'ਚ 24 ਕਿਲੋਮੀਟਰ ਨਿੰਮੂ ਪਿੰਡ ਅੱਗੇ ਆ ਰਿਹਾ ਹੈਗਾ। ਤੇ ਜੋ ਵੀਰਾਂ ਭੈਣਾਂ ਨੇ ਮੈਨੂੰ ਪੂਰੇ ਰਸਤੇ ਵਿੱਚ ਪਿਆਰ ਸਤਿਕਾਰ ਦਿੱਤਾ ਹੈਗਾ, ਮੈਂ ਉਹਨਾਂ ਵੀਰਾਂ ਭੈਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਬਾਬਾ ਨਾਨਕ ਜੀ ਉਹਨਾਂ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ, ਕਿਰਪਾ ਬਣਾਈ ਰੱਖੇ ਜੀ। ਤੇ ਇਸ ਪੱਥਰ ਮੀਲ ਦੇ ਕੋਲ ਮੈਂ ਖੜ੍ਹਾ ਗਾ, ਅੱਗੇ ਚੜ੍ਹਾਈ ਹੈਗੀ। ਇਹ ਸਾਈਕਲ ਨੂੰ ਧੱਕਾ ਲਾ ਕੇ ਪੈਦਲ ਚੱਲ ਰਿਹਾ ਗਾ। ਬੜਾ ਆਨੰਦ, ਬੜੀ ਮਨ ਦੇ ਵਿੱਚ ਖੁਸ਼ੀ ਕਿ ਅੱਜ ਗੁਰਦੁਆਰਾ ਪੱਥਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਂਗਾ। ਬਾਬਾ ਨਾਨਕ ਜੀ ਨੇ ਕਿਰਪਾ ਕੀਤੀ ਹੈ, ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਹੈਗਾ। ਬਾਬਾ ਨਾਨਕ ਜੀ ਯਾਤਰਾ ਸਫਲੀ ਕਰੇ। ਸਾਰੇ ਭੈਣਾਂ ਭਰਾਵਾਂ ਦੀ ਜੋ ਯਾਤਰਾ ਕਰਨ ਵਾਸਤੇ ਆਉਂਦੇ ਆ ਗੁਰਦੁਆਰਾ ਪੱਥਰ ਸਾਹਿਬ ਜਾਂ ਜਿੱਥੇ ਵੀ ਗੁਰਧਾਮਾਂ ਦੀ ਯਾਤਰਾ ਕਰਦੇ ਹਨ ਸੰਗਤਾਂ, ਵਾਹਿਗੁਰੂ ਉਹਨਾਂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਯਾਤਰਾ ਸੰਪੂਰਨ ਹੋਵੇ। ਤੇ ਆ ਅੱਗੇ ਚੜ੍ਹਾਈ ਹੈਗੀ ਤੇ ਅੱਗੇ ਨੂੰ ਮੈਂ ਵਧ ਰਿਹਾ ਗਾ, ਚਾਲੇ ਪਾ ਰਿਹਾ ਗਾ। ਆਹ ਫੌਜੀ ਭਾਈ ਜੋ ਕਿ ਆਪਣੇ ਦੇਸ਼ ਦੀ ਰਾਖੀ ਕਰਦੇ ਆ, ਇਹ ਵੀ ਗੁਰਦੁਆਰਾ ਪੱਥਰ ਸਾਹਿਬ ਵੱਲ ਗੱਡੀਆਂ ਲੈ ਕੇ ਜਾ ਰਹੇ ਹਨ। ਇਹਨਾਂ ਫੌਜੀ ਵੀਰਾਂ ਦਾ ਵੀ ਧੰਨਵਾਦ ਕਰਦੇ ਆ ਜੋ ਸਾਡੀ ਰਾਖੀ ਕਰਦੇ ਹਨ। ਉਹ ਉੱਚੀ ਚੜ੍ਹਾਈ ਤੇ ਥੋੜ੍ਹੀ ਬਰਫ਼ ਵੀ ਪਈ ਹੈਗੀ। ਵਾਹਿਗੁਰੂ ਮਿਹਰ ਕਰੇ, ਤੰਦਰੁਸਤੀ ਬਖਸ਼ੇ ਫੌਜੀ ਵੀਰਾਂ ਤੇ ਵੀ ਤੇ ਯਾਤਰਾ ਕਰਨ ਵਾਲੇ ਸੰਗਤਾਂ ਤੇ ਵੀ। ਬਾਬਾ ਨਾਨਕ ਜੀ ਮਿਹਰ ਬਣਾਈ ਰੱਖਣ। ਤੇ ਹੁਣ ਅੱਗੇ ਨੂੰ ਚਾਲੇ ਪਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।